ਨਨੂਲ ਨੰਬਰ ਤੋਂ ਕਾਲ ਆਈ ਸੀ ਕਿ ਕਿਸੇ ਬੰਦੇ ਨੇ ਆਪਣੇ ਆਪ ਨੂੰ ਲਾਰੈਂਸ ਮਿਸ਼ਰ ਗਰੁੱਪ ਦਾ ਬੰਦਾ ਕਹੇਗਾ ਕਿ ਮੈਨੂੰ 75 ਲੱਖ ਦਿੱਤਾ ਜਾਵੇ ਫਰौती ਮੰਗੀ ਹੈ ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਆ ਟ੍ਰੈਪ ਲਾਇਆ ਸੀਗਾ ਤੇ ਫਰौती ਜਿੱਤੇ ਆਪਾਂ ਡਿਲੀਵਰੀ ਕਰਨ ਜਾਣਦੇ ਆ ਕਿ ਉਦੋਂ ਮੌਕੇ ਦੇ ਸੀ ਨੂੰ ਕੰਮ ਕੀਤਾ ਗਿਆ ਇੱਕ ਸੰਦੀਪ ਸਿੰਘ ਕੰਗਵਾਸੀ ਭੰਗਵਾ ਦੇ ਹੈਗੇ ਜੋ ਏਜੰਟ ਦਾ ਕੰਮ ਕਰਦੇ ਆ ਤੇ ਅਸੀਂ ਹੱਬ ਕਰਕੇ ਇਹਨਾਂ ਦਾ ਟ੍ਰੈਵਲ ਜਿਹੜਾ ਸ਼ੌਕ ਹੈਗੀ ਆ ਜੇ ਲੋੜ ਤੇ ਇਹਨਾਂ ਨੂੰ ਇੱਕ ਅਨਨੂਨ ਨੰਬਰ ਤੋਂ ਕਾਲ ਆਈ ਸੀ ਕਿ ਕਿਸੇ ਬੰਦੇ ਨੇ ਆਪਣੇ ਆਪ ਨੂੰ ਲਾਰੈਂਸ ਮਿਸ਼ਨਰੀ ਗਰੁੱਪ ਦਾ ਬੰਦਾ ਕਹ ਕੇ ਕਿ ਮਿਲੋ 75 ਲੱਖ ਦਿੱਤਾ ਜਾਵੇ ਫਰਤੀ ਮਿਲੇਗੀ ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਟ੍ਰੈਪ ਲਾਇਆ ਸੀਗਾ ਕਿ ਸਰਾਤੀ ਜੀ ਤੇ ਆਪਾਂ ਡਿਲੀਵਰੀ ਕਰਨ ਜਾਣਾ ਹੈ ਕਿ ਉਦੋਂ ਮੌਕੇ ਤੇ ਇਹਨੂੰ ਕੰਮ ਕੀਤਾ ਗਿਆ ਸੀ ਜਿਹੜੀ ਕਾਲ ਆਉਂਦੀ ਹੈ ਉਹ ਬਾਹਰਲੇ ਦੇਸ਼ ਦਾ ਨੰਬਰ WhatsApp ਕਾਲ ਆਉਂਦੀ ਸੀ ਬਾਕੀ ਇਸ ਦੇ ਲਿੰਕ ਸਹੀ ਵੈਰੀਫਾਈ ਕਰਨ ਦਾ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੁਝ ਡਿਟੇਲਸ ਇਹਨੂੰ ਅਜੇ ਲੈ ਰਹੇ ਹਾਂ ਤੇ ਉਸ ਤੋਂ ਬਾਅਦ ਜੋ ਵੀ ਡਿਟੇਲਸ ਆਉਣਗੇ ਉਸ ਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਸਰਾਤੀ ਦੇ ਮਾਮਲੇ ਦੇ ਇਸ ਮੁੱਦੇ ਤੇ ਕੋਈ ਪਰਚਾ ਦਰਜ ਨਹੀਂ ਹੋਇਆ ਜਦੋਂ ਜਿੱਦਾਂ ਡਾਟਾ ਸਾਡੇ ਕੋਲ ਆ ਜਾਂਦਾ ਕੁਝ ਟੈਕਨਿਕਲ ਡਾਟਾ ਹੀ ਮੰਗਾਇਆ ਹੋਇਆ ਜਿਹੜਾ ਟੈਕਨਿਕਲ ਡਾਟਾ ਆ ਜਾਏਗਾ ਉਸ ਦੇ ਸਾਮੇ ਸਰਕਰ ਜੋ ਵੀ ਸਰਕਰ ਇਹਦੇ ਲਿੰਕਸ ਪਤਾ ਲਗਾਉਣ ਦੀ ਕੋਸ਼ਿਸ਼ ਕਰਨਗੇ ਕਿ ਕਿੱਥੋਂ ਆਉਂਦਾ ਹੈ ਕੌਣ ਕੌਣ ਬੰਦੇ ਨਾਲ ਜੁੜਿਆ ਹੋਇਆ ਉਸ ਦੇ ਸਾਮੇ ਕਾਰਵਾਈ ਕੀਤੀ ਜਾਏਗੀ ਇਹ ਦੇਖੋ ਫਿਰਤੀ ਇਹਦੇ ਦੋ ਲਾਫਰ ਪਰ ਰਿਵਿਊ ਬਣਾਉਣਾ ਕਰ ਲਈ ਜਾਈਏ ਇਹ ਸੱਚ ਦੇ ਪਾਸੇ